अपनी वाली घर बनी हुई चटनी लग गई, पर सलाद आ गया, गाजर, शिमला, प्याज, चाट मसाला, इसके ऊपर आ गई टिक, फिर बीच वाला स्लाइस आ गया।
ਕਿਆ ਬਾਤ ਹੈ ਤੁਹਾਨੂੰ ਆਈਡੀਆ ਕਿੱਥੋਂ ਆਇਆ ਵੀ ਮਨਚੂਰੀਅਨ ਬਰਗਰ ਲੈ ਕੇ ਆਂਦਾ ਜਾਵੇ ਮਾਰਕੀਟ ਦੇ ਵਿੱਚ?
ਇਹ ਬਣਾਉਂਦੇ ਬਣਾਉਂਦੇ ਅਸੀਂ ਬਣਾ ਬਣਾ ਕੇ ਖਾਣ ਲੱਗੇ ਸੀ ਸਰ।
ਹੂੰ ਹੂੰ ਅੱਛਾ, ਕਰੀਮ।
ਹਾਂਜੀ, ਮੇਯੋਨੀਜ਼ ਪਾਉਂਦੇ ਅਸੀਂ, ਅਮੂਲ ਦੀ ਕਰੀਮ ਪਾਉਂਦੇ ਸਰ।
ਸਰ, ਲੋਕੀ ਤਾਂ ਮੇਯੋਨੀਜ਼ ਪਾਉਂਦੇ, ਨੂਡਲ ਵੀ ਆਊਗੇ?
ਹਾਂਜੀ, ਨੂਡਲ ਵੀ ਆਉਣਗੇ ਇਹਦੇ ਉੱਤੇ।
ਉਹ ਮਤਲਬ ਇਹ ਪੂਰਾ ਹੈਵੀ ਲੋਡਡ ਬਰਗਰ ਹੈ ਨਾ ਇਹ।
ਹਾਂਜੀ ਹਾਂਜੀ, ਕ੍ਰੀਮੀ ਕਾ ਕੈਚਅਪ, ਅਮੂਲ ਦੀ ਕਰੀਮ।
ਇਹ ਸਾਡੇ ਸਾਹਮਣੇ ਕੈਮਰੇ ਸਾਹਮਣੇ ਪਾ ਰਹੇ ਹੋ ਇੰਨੀ ਕਰੀਮ ਹੈ, ਅਸਲ 'ਚ ਵੀ ਇੰਨੀ ਪਾਉਂਦੇ ਹੋ?
ਨਹੀਂ, ਸਭ 'ਚ ਇਤਨੀ ਪਾਉਂਦੇ ਆ।
ਸਾਰੇ ਜੀ ਇੰਨੀ ਪਾਉਂਦੇ ਹੋ।
ਹਾਂਜੀ, ਸਾਰੇ 'ਚ ਇੰਨੀ ਪਾਉਂਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਤੇ ਜੇਕਰ ਤੁਸੀਂ ਵੀ ਜਿਹੜੇ ਨਾਰਮਲ ਬਰਗਰ, ਆਲੂ ਟਿੱਕੀ ਵਾਲਾ ਬਰਗਰ ਹੋ ਗਿਆ ਜਿਹੜਾ ਕਹਿ ਸਕਦੇ ਹਾਂ ਆਪਾਂ, ਖਾ ਖਾ ਕੇ ਬੋਰ ਹੋ ਚੁੱਕੇ ਹੋ, ਤਾਂ ਆਓ ਤੁਹਾਨੂੰ ਇਹ ਦਿਖਾਉਂਦੇ ਹਾਂ ਇੱਕ ਸਪੈਸ਼ਲ ਬਰਗਰ। ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਵੀਡੀਓ 'ਚ ਪਤਾ ਲੱਗੂਗਾ ਕਿ ਬਰਗਰ ਹੈ ਕਿਹੜਾ ਤੇ ਕਿੱਥੇ ਹੈਗਾ। ਆਜੋ ਤਾਂ ਆਓ ਤੁਹਾਨੂੰ ਮਿਲਾਉਂਦੇ ਹਾਂ ਉਸ ਸ਼ਖਸ ਦੇ ਨਾਲ ਵੀ ਜਿਹਨੇ ਘੈਂਟ ਜਿਹੜਾ ਬਰਗਰ ਨਿਊ ਇਨਵੈਂਸ਼ਨ ਕੱਢੀ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਸੀ ਤੁਹਾਨੂੰ ਤੁਸੀਂ ਟਾਈਮ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਤੇ ਕਿਹੜੀ ਸਪੈਸ਼ਲ ਚੀਜ਼ ਅਸੀਂ ਬਣਾ ਰਹੇ ਹੋ ਵੀ ਲੁਧਿਆਣਾ ਵਿੱਚ ਕੁਝ ਨਵਾਂ ਯੂਨੀਕ ਕੱਢ ਕੇ ਲੈ ਕੇ ਆਂਦਾ, ਦੱਸਿਓ ਕੀ ਆ?
ये मंचूरियन बर्गर, थ्री स्लाइस था मंचूरियन बर्गर। हम ये बना रहे थे पिछले 2007 से।
ਆਪਾਂ ਨੂੰ ਇਸ ਮਾਰਕੀਟ ਯਾਨੀ ਕਿ ਬਰਗਰ ਬਣਾਉਂਦੇ ਹੋਏ ਕਿੰਨਾ ਟਾਈਮ ਹੋ ਗਿਆ?
बर्गर बनाते हो गए 25 इयर्स।
25 ਇਅਰਸ ਹੋ ਗਏ।
ਹਾਂਜੀ,
ਤੇ ਕਿਹੜੇ ਕਿਹੜੇ ਬਰਗਰ ਹੁੰਦੇ ਆ ਆਪਣੇ ਕੋਲ ਗੱਲ ਕਰੀਏ?
ਹਮਾਰੇ ਸਾਡੇ ਕੋਲ ਹੁੰਦੇ ਆ ਸਿੰਗਲ ਟਿੱਕੀ noodle, Manchurian tikki noodle, double ਟਿੱਕੀ और चाप टिक्की।
ਹਾਂਜੀ। ਚਾਂਪ ਟਿੱਕੀ, ਇਹ ਕੀ ਆਈਟਮ ਹੈ ਚਾਂਪ ਟਿੱਕੀ?
हाँ जी, चाप, गार्लिक चाप बना के ना, चाप टिक्की के ऊपर चाप डाल के बर्गर बनती है उसमें।
ਹਾਂ, ਅੱਛਾ ਜੀ, ਯਾਨੀ ਕਿ ਜਿਹੜੇ ਬਰਗਰ ਆ ਸਾਰੇ ਹੀ ਨਵੀਂ ਨਵੀਂ ਵੈਰਾਈਟੀ ਤੇ ਜਿਹੜੇ ਕਿ ਆਮ ਦੁਕਾਨਾਂ ਤੇ ਨਹੀਂ ਮਿਲਦੇ, ਹਨਾ ਜੀ?
हाँ जी हाँ जी हाँ जी।
ਤੇ ਹੁਣ ਕੀ ਬਣਾ ਰਹੇ ਹੋ ਸਾਨੂੰ ਪਹਿਲਾਂ ਦੱਸੋ ਵੀ ਕੀ ਬਣਾ ਰਹੇ ਹੋ, ਹਨਾ?
ये आपका बना रहा मैं थ्री स्लाइस वाला मंचूरियन बर्गर।
3 ਸਾਈਜ਼ ਵਾਲਾ ਮਨਚੂਰੀਅਨ ਬਰਗਰ।
हाँ जी।
ਤੇ ਇਹਦੇ 'ਚ ਮਨਚੂਰੀਅਨ ਕਿੱਦਾਂ ਆਉਂਦਾ ਜਿਵੇਂ ਬਾਲਸ ਆਉਗੀਆਂ ਇਹਦੀਆਂ?
हाँ जी, ਬੋਲਦੇ ਆਂਦੀ ਹੈ।
ਤੇ ਇੱਕ ਬਰਗਰ ਦੇ ਵਿੱਚ ਕਿੰਨੀਆਂ ਬਾਲਸ ਹੁੰਦੀਆਂ?
ਤਿੰਨ ਪੀਸ ਹੁੰਦੀ ਹੈ।
ਤੇ ਜਿਹੜਾ ਬਰਗਰ ਦਾ ਬੰਦ ਹੈਗਾ ਇਹ ਸਪੈਸ਼ਲ ਆਪ ਕਟਵਾਉਂਦੇ ਹੋ ਤਿੰਨ ਸਲਾਈਸ ਦੇ ਵਿੱਚ? ਕਿਉਂਕਿ ਨਾਰਮਲ ਤਾਂ ਡਬਲ ਸਲਾਈਸ ਕੱਟਿਆ ਜਾਂਦਾ ਨਾ, ਵੀ ਉੱਪਰ ਵਾਲਾ ਬੰਦ ਹੋ ਗਿਆ ਤੇ ਥੱਲੇ ਵਾਲਾ ਹੋ ਗਿਆ।
ਹਾਂਜੀ ਹਾਂਜੀ, ਦੋ ਦੋ ਸਲਾਈਸ ਕੱਟਿਆ ਜਾਂਦਾ। ਇਹ ਨਾਰਮਲ ਬਰਗਰ ਲੈ ਕੇ ਅਸੀਂ ਇਹ ਤਿੰਨ ਸਲਾਈਸ ਸੇ ਕੱਟਦੇ ਹਾਂ।
ਹੂੰ ਹੂੰ
ਇਹ ਤਿੰਨ ਸਲਾਈਸ ਵਾਲਾ ਬਰਗਰ पहले अपनी वाली घर बनी हुई चटनी लग गई।
ਇਹ ਕਿਹੜੀ ਹਰੀ ਚਟਨੀ ਆ ਗਈ ਜੀ?
हाँ जी, हरी चटनी आ गई, ऊपर सलाद आ गया, गाजर, शिमला, प्याज, अब आ गया चाट मसाला, इसके ऊपर आ गई टिक्की, फिर बीच वाला स्लाइस आ गया, फिर हाँ जी, फिर से चटनी आ गई।
ਅੱਛਾ, ਉੱਪਰ ਨੂੰ ਸੈਲਡ। ਕਿਆ ਬਾਤ ਹੈ ਜੀ। ਅੱਛਾ, ਇਹ ਤੇ ਫਿਰ ਚਟਨੀ ਆਏਗੀ, ਯਾਨੀ ਕਿ ਇਹ ਮੀਨਸ ਟ੍ਰਿਪਲ ਲੇਅਰ, ਤਿੰਨ ਸਟੋਰੀ ਬਰਗਰ ਹੋ ਗਿਆ ਨਾ।
हाँ जी।
ਮਨਚੂਰੀਅਨ ਹੈ, ਤਿੰਨ ਸਟੋਰੀ ਬਰਗਰ ਬਣ ਰਿਹਾ ਨਾ।
हाँ जी हाँ जी हाँ जी
ਅੱਛਾ, ਚੰਗੀ ਤਰ੍ਹਾਂ ਨੂੰ ਗਰਮ ਕੀਤਾ ਜਾਊਗਾ ਪਹਿਲਾਂ।
हाँ जी।
ਕਿਆ ਬਹੁਤ ਅਮੀਜ਼ ਸ਼ਾਨਦਾਰ। ਤੁਹਾਨੂੰ ਆਈਡੀਆ ਕਿੱਥੋਂ ਆਇਆ ਵੀ ਮਨਚੂਰੀਅਨ ਬਰਗਰ ਲੈ ਕੇ ਆਂਦਾ ਜਾਵੇ ਮਾਰਕੀਟ ਦੇ ਵਿੱਚ?
ਤੇ ਬਣਾਉਂਦੇ ਬਣਾਉਂਦੇ ਅਸੀਂ ਬਣਾ ਕੇ ਖਾਣ ਲੱਗੇ ਸੀ ਸਰ।
ਹੂੰ ਹੂੰ
ਉਸ ਤੋਂ ਬਾਅਦ ਲੋਕਾਂ ਨੇ ਦੇਖ ਲਿਆ।
ਅੱਛਾ, ਪਹਿਲਾਂ ਟਰਾਈ ਕੀਤਾ ਸੀ, ਇਹ ਦੱਸੋ।
ਹਾਂਜੀ ਹਾਂਜੀ
ਅੱਛਾ, ਕਰੀਮ।
ਹਾਂਜੀ।
ਸਰ, ਲੋਕੀ ਤਾਂ ਮਿਊਨੀਸ ਪਾਉਂਦੇ,
ਮਿਊਨੀਜ਼ ਪਾਉਂਦੇ, ਅਸੀਂ ਅਮੂਲ ਦੀ ਕਰੀਮ ਪਾਉਂਦੇ ਸਰ।
ਨੂਡਲ ਵੀ ਆਊਗੇ?
ਹਾਂਜੀ, ਨੂਡਲ ਵੀ ਆਉਣਗੇ ਇਹਦੇ ਉੱਤੇ।
ਉਹ ਮਤਲਬ ਇਹ ਪੂਰਾ ਹੈਵੀ ਲੋਡਡ ਬਰਗਰ ਆ ਨਾ ਇਹ।
ਹਾਂਜੀ ਹਾਂਜੀ, ਬਿਲਕੁਲ ਸਰ।
ਇਹ ਜਿਹੜਾ ਬੰਦਾ ਇੱਕ ਬਰਗਰ ਖਾ ਲੂਗਾ ਤੇ ਉਹਨੂੰ ਵੀ ਹੋਰ ਕੁਝ ਖਾਣ ਦੀ ਲੋੜ ਨਹੀਂ ਇਹਦੇ ਨਾਲ।
ਉਹ ਦੂਸਰੀ ਕ੍ਰੇਮਿਕਾ ਕੀ ਕੈਚਅਪ।
ਅੱਛਾ, ਕੈਚਅਪ ਵੀ ਕ੍ਰੈਮਿਕਾ ਦਾ।
ਹਾਂਜੀ, ਫਿਰ ਦੁਬਾਰਾ ਦੀ
ਓਏ ਹੋਏ, ਇਹ ਸਾਡੇ ਸਾਹਮਣੇ ਕੈਮਰੇ ਸਾਹਮਣੇ ਪਾ ਰਹੇ ਹੋ ਇੰਨੀ ਕਰੀਮ ਹੈ, ਅਸਲ 'ਚ ਵੀ ਇੰਨੀ ਪਾਉਂਦੇ ਹੋ?
ਅਮੁਲ ਦੀ ਕਰੀਮ। ਨਹੀਂ, ਸਭ 'ਤੇ ਇਤਨੀ ਪਾਉਂਦੇ ਆ।
ਸਾਰੇ ਜੀ ਇੰਨੀ ਪਾਉਂਦੇ ਹੋ?
ਹਾਂਜੀ, ਸਾਰੇ 'ਚ ਇੰਨੀ ਪਾਉਂਦੇ ਆ ਅਮੁਲ ਦੀ ਕਰੀਮ।
ਅੱਛਾ,
ਮਿਊਨੀਜ਼ ਸਾਨੂੰ ਨਾ ਯੂਜ਼ ਕੀਤੇ ਨਾ ਵਧੀਆ ਲੱਗਦਾ।
ਇਸ ਮਿਊਨੀਜ਼ ਯੂਜ਼ ਹੀ ਨਹੀਂ ਕਰਦੇ।
ਹਾਂਜੀ, ਸ਼ੁਰੂ ਤੇ।
ਹੋਰ ਕੀ ਕੁਝ ਹੁੰਦਾ ਆਪਣੇ ਕੋਲ ਇਸ ਕਾਰਟ ਦੇ ਉੱਤੇ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਨੂਡਲ ਹੁੰਦਾ, ਸਪਰਿੰਗ ਰੋਲ ਹੁੰਦੇ ਆ, ਮਨਚੂਰੀਅਨ ਹੋ ਗਈ, ਚੀਜ਼ ਚਿੱਲੀ, ਮਸ਼ਰੂਮ ਚਿੱਲੀ।
ਹੂੰ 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 ਅੱਛਾ ਜੀ, ਇਹ ਸਾਰੀ ਪ੍ਰੀਪਰੇਸ਼ਨ ਯਾਨੀ ਕਿ ਆਪ ਹੀ ਕਰਦੇ ਹੋ?
ਹਾਂਜੀ
ਫਿਰ ਬਰਗਰ ਆਪਣਾ ਤਿਆਰ ਹੈ ਸਾਨੂੰ ਇਸ ਇਹ ਯਾਨੀ ਕਿ ਤਿੰਨ ਲੇਅਰ ਵਾਲਾ ਜਿਹੜਾ ਬਰਗਰ ਹੈ ਤਿਆਰ ਹੈ।
ਹਾਂਜੀ
ਤੇ ਇਹਦਾ ਪ੍ਰਾਈਸ ਕੀ ਰਹੂਗਾ?
ਹਾਂਜੀ। ਇਹਦਾ ਪ੍ਰਾਈਸ 40 ਰੁਪੀਜ਼।
40, ਸਿਰਫ 40 ਰੁਪਏ।
ਹਾਂਜੀ, ਸਿਰਫ 40 ਰੁਪਏ।
40 ਰੁਪਏ ਦੇ ਵਿੱਚ ਕਰੀਮ ਵੀ ਪਾਤੀ ਹੈ ਅਮੂਲ ਦੀ, ਨਾਲੇ ਫਿਰ ਸੌਸ ਵੀ, ਫਿਰ ਨਾਲੇ ਟ੍ਰਿਪਲ ਲੇਅਰ ਹੀ ਮੀਨਸ ਤਿੰਨ ਸਟੋਰੀ ਬਰਗਰ ਹੋ ਗਿਆ ਇਹ
ਹਾਂਜੀ, ਹਾਂਜੀ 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 ਹਾਂਜੀ। ਮਨਚੂਰੀਅਨ ਬਰਗਰ ਉੱਪਰ ਨਿਊਡਲ ਪਾ ਕੇ ਨਾ ਕੰਬੋ ਬਰਗਰ ਬਣਦਾ ਹੈ।
Combo burger.
ਹਾਂਜੀ।
ਤੇ ਜੇ ਕਿਸੇ ਨੇ ਖਾਣਾ ਹੋਵੇ ਇੰਨਾ ਘੈਂਟ ਬਰਗਰ ਤੇ ਆਣਾ ਕਿੱਥੇ ਪਊਗਾ? ਲੋਕੇਸ਼ਨ ਕੀ ਹੈ? ਲੋਕੇਸ਼ਨ ਦੱਸ ਦਿਓ ਇੱਕ ਵਾਰੀ।
Udham Singh Nagar, Hirwar road, Kamal fast food.
back ਕਮਲ। ਤੇ ਸਰ, ਟਾਈਮਿੰਗਸ ਕੀ ਰਹੂਗੀ ਆਪਣੀ ਇੱਥੇ ਆਉਣ ਵਾਸਤੇ?
Timing ਸਾਡੀ ਹੋਊਗੀ 5 ਵਜੇ ਤੋਂ ਲੈ ਕੇ 10, 10:15 ਵਜੇ ਤੱਕ।
ਠੀਕ ਹੈ ਜੀ।
ਸ਼ਾਮੀ 5 ਵਜੇ ਤੋਂ ਲੈ ਕੇ 10:15 ਵਜੇ ਤੱਕ।
ਤੇ ਸਰ, ਹੁਣ ਆਪਾਂ ਇਹਨੂੰ ਪੈਕ ਕਰਦੇ ਹਾਂ। ਪੈਕਿੰਗ ਤਰੀਕਾ ਦਿਖਾਓ ਵੀ ਇਹਨੂੰ ਐਡਾ ਮੀਨਸ ਬਰਗਰ ਜਿਹੜਾ ਜੰਬੋ ਸਾਈਜ਼ ਦਾ ਬਰਗਰ, ਉਹ ਪੈਕ ਕਿਵੇਂ ਕੀਤਾ ਜਾਂਦਾ।
ਇਹ ਦੇਖੋ, ਕਟਿੰਗ ਕਰ ਦੇਂ ਸਰ ਆਪ?
ਹਾਂਜੀ ਹਾਂਜੀ ਹਾਂਜੀ, ਦਿਖਾਓ ਨਾ ਇੱਕ ਵਾਰੀ ਆਡੀਅੰਸ ਨੂੰ ਦਿਖਾਈਏ ਸਹੀ ਵੀ ਟ੍ਰਿਪਲ ਜਿਹੜਾ ਸਟੋਰੀ ਬਰਗਰ ਹੈ ਉਹ ਕਿੱਦਾਂ ਦਾ ਲੱਗਦਾ। ਹੋਏ ਹੋਏ ਹੋਏ, ਫਿਰ ਕਰੀਮ ਆ ਗਈ।
हाँ जी, फिर से क्रीम आ गई, ये देखिए।
40 ਰੁਪਏ ਦੇ ਵਿੱਚ ਮਤਲਬ ਤਿੰਨ ਵਾਰੀ ਕਰੀਮ ਆ ਰਹੀ ਹੈ।
हाँ जी।
ਤਾਂ ਕਮਲ ਫਾਸਟ ਫੂਡ ਦਾ ਸਪੈਸ਼ਲ ਜਿਹੜਾ ਮਨਚੂਰੀਅਨ ਬਰਗਰ ਹੈ ਉਹ ਤਿਆਰ ਹੈ। ਸੋ ਇੱਕ ਵਾਰ ਦੇਖੋ ਵੀ ਕਿੰਨੀ ਸੋਹਣਾ ਮਿਸ ਲੱਗ ਰਿਹਾ ਵੀ ਟ੍ਰਿਪਲ ਸਟੋਰੀ ਬਰਗਰ ਹੈ, ਮਹਾਰਾਜਾ ਬਰਗਰ ਕਹਿ ਦਿੰਦੇ ਨੇ ਇਹਨੂੰ। ਤੇ ਆਓ ਟੇਸਟ ਕਰਦੇ ਹਾਂ, ਦੱਸਦੇ ਹਾਂ ਕਿੱਦਾਂ ਦਾ।
ਬਹੁਤ ਹੀ ਸਵਾਦ ਆ, ਟਿੱਕੀ ਬਹੁਤ ਜ਼ਬਰਦਸਤ ਹੈ ਵੀ, ਮੂੰਹ 'ਚ ਪਾਉਂਦੇ ਸਾਰ ਨਾ ਵੀ ਟੇਸਟ ਆ ਰਿਹਾ, ਬਹੁਤ ਘੈਂਟ ਟੇਸਟ ਹੈ ਇਹਦਾ। ਮਨਚੂਰੀਅਨ ਦਾ ਫਲੇਵਰ ਆ ਰਿਹਾ, ਨੂਡਲਸ ਹੈਗੇ ਆ। ਇੰਨਾ ਹੈਵੀ ਬਰਗਰ ਦੀ ਬਾਈਟ ਕਰਨੀ ਵੀ ਬਹੁਤ ਔਖੀ ਸੀ। ਤੇ ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਇੰਨਾ ਵਧੀਆ ਤੇ ਯੂਨੀਕ ਬਰਗਰ, ਜਿਹਨੂੰ ਕਹਿ ਲਓ ਵੀ ਮਨਚੂਰੀਅਨ ਬਰਗਰ, ਨਾ ਕੋਈ ਚਾਂਪ ਬਰਗਰ ਵੀ ਹੈਗਾ, ਜੇ ਤੁਸੀਂ ਟਰਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਆਉਣਾ ਪਵੇਗਾ Kamal fast food, Udham Singh Nagar, Lions Club ਦੀ ਬੈਕ ਸਾਈਡ ਤੇ। ਤੇ ਜੇਕਰ ਤੁਸੀਂ ਇਹੋ ਜਿਹੀਆਂ ਹੋਰ ਵੀਡੀਓ ਦੇਖਣੇ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰੋ, the city headlines. Cameraman Vipan Bassi ਦੇ ਨਾਲ ਮੈਂ ਅੰਬਰਵੀਰ।